ਕਹਿੰਦਾ ਮਾਂ ਉਦੋਂ ਬਹੁਤ ਰੋਂਦੀ ਸੀ ਜਦੋਂ ਛੋਟਾ ਮੁੰਡਾ ਰੋਟੀ ਨਹੀਂ ਸिखਾਂਦਾ ਬੱਚਾ ਸੀ ਜਦੋਂ ਮਾਂ ਉਦੋਂ ਬਹੁਤ ਰੋਂਦੀ ਸੀ ਜਦੋਂ ਛੋਟਾ ਮੁੰਡਾ ਰੋਟੀ ਨਹੀਂ ਸिखਾਂਦਾ ਮਾਂ ਅੱਜ ਵੀ ਬਹੁਤ ਰੋਂਦੀ ਹੈ ਕਿਉਂਕਿ ਛੋਟਾ ਮੁੰਡਾ ਰੋਟੀ ਨਹੀਂ ਦਿੰਦਾ ਆ ਹਾਲਤ ਹੋ ਗਈ ਸਕੇ ਅਨਾਥ ਆਸ਼ਰਮ ਖੁੱਲ ਗਏ ਬਿਰਧ ਆਸ਼ਰਮ ਖੁੱਲ ਗਏ ਜਿਹੜੇ ਸਮਾਜ ਦੇ ਵਿੱਚ ਬਿਰਧ ਆਸ਼ਰਮ ਖੁੱਲ ਜਾਣ ਜਿਆਦਾ ਸੰਖਿਆ 'ਚ ਇਹਦਾ ਮਤਲਬ ਉੱਥੋਂ ਦੇ ਜਿਹੜੇ ਲੋਕ ਨੇ ਪੱਥਰ ਦਿਲ ਹੋ ਗਏ ਉਹ ਆਪਣੇ ਮਾਪਿਆਂ ਦੀ ਸੇਵਾ ਨਹੀਂ ਕਰ ਸਕਦਾ ਗਰੀਬ ਦੀ ਗਰੀਬੀ ਨੂੰ ਕੋਈ ਪੀਲਾ ਕਾਰਡ ਬਣਾ ਕੇ ਨੀਲਾ ਕਾਰਡ ਬਣਾ ਕੇ ਹਰਾ ਕਾਰਡ ਬਣਾ ਕੇ ਨਹੀਂ ਦੂਰ ਕਰ ਸਕਦਾ ਗਰੀਬ ਦੀ ਗਰੀਬੀ ਗਰੀਬ ਦਾ ਬੱਚਾ ਖੁਦ ਕਰ ਸਕਦਾ ਹੈ ਦੂਰ ਜੇ ਉਹਨੂੰ ਹੈਲਥ ਤੇ ਕੁਆਲਟੀ ਐਜੂਕੇਸ਼ਨ ਮਿਲ ਜੇ ਉਸ ਤੋਂ ਵੱਡਾ ਕੋਈ ਪੁੰਨ ਨਹੀਂ ਸਿੱਖਿਆਦਾਨ ਤੋਂ ਵੱਡਾ ਕੋਈ ਪੁੰਨ ਨਹੀਂ ਤੁਹਾਡੇ ਬੱਚੇ ਪੜਨਗੇ ਉਹਨਾਂ ਦੀ ਵਾਰੀ ਬਿਲਕੁਲ ਇਮਾਨਦਾਰੀ ਨਾਲ ਆਊਗੀ ਇੱਕ ਗਲੀ ਵਾਲਾ ਪੈਸਾ ਵੀ ਰਿਸ਼ਵਤ ਨਹੀਂ ਹੋਊਗੀ ਕਿਸੇ ਨੂੰ ਸ਼ਿਫਾਰਿਸ਼ ਲਾਉਣ ਦੀ ਲੋੜ ਨਹੀਂ ਪਊਗੀ ਇਹ ਨਹੀਂ ਹੋ ਸਕਦਾ ਕਿ 500 ਨੰਬਰ ਦਾ ਪੇਪਰ ਹੈ 490 ਵਾਲੀ ਕੋਈ ਕੁੜੀ ਇਸ ਕਰਕੇ ਰਹਿ ਗਈ ਕਿ ਉਹਦੇ ਬਾਪੂ ਨੂੰ ਕੋਈ ਐਮਐਲ ਨਹੀਂ ਜਾਣਦਾ ਸੀ ਜੋਦੇ ਬਾਪੂ ਕੋਲੇ ਪੈਸੇ ਨਹੀਂ ਸੀ ਤੇ 450 ਵਾਲਾ ਕੋਈ ਬੱਚਾ ਨੌਕਰੀ ਲੈ ਗਿਆ ਕਿਉਂਕਿ ਉਹਦੇ ਕੋਲੇ ਪੈਸੇ ਸੀ ਜਾਂ ਸਪਾਰਸ ਸੀ ਇਹ ਨਹੀਂ ਹੋ ਸਕਦਾ 490 ਵਾਲੇ ਨੂੰ 490 ਵਾਲੇ ਨੂੰ ਹੀ ਮਿਲੂਗੀ ਹੈਲਥ ਦੇ ਮਿਸ਼ਨ ਨੂੰ এডਿਕੇਸ਼ਨ ਦੇ ਮਿਸ਼ਨ ਨੂੰ ਤੇ ਵਾਤਾਵਰਣ ਦੇ ਮਿਸ਼ਨ ਨੂੰ ਹੋਰ ਉਚਾਈਆਂ ਤੱਕ ਲੈ ਕੇ ਜਾਵਾਂਗੇ ਸਰਕਾਰ ਵੱਲੋਂ ਜੋ ਸਹਿਯੋਗ ਚਾਹੀਦੀ ਹੋਈ ਖੁੱਲੇ ਦਿਲ ਨਾਲ ਕਰਾਂਗੇ ਅਸੀਂ ਆਪਣੇ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣਾ ਹੈ ਕੋਈ ਕੈਲੀਫੋਰਨੀਆ ਲੰਡਨ ਪੈਰਿਸ ਬਣਾਉਣ ਦੀ ਲੋੜ ਨਹੀਂ ਤੇ ਆਏ ਬੜੇ ਬੜੇ ਆਏ ਬੜੇ ਤੁਰ ਕੇ ਜਿੰਨਾ ਪਿੱਛੇ ਪਾਪ ਕਮਾਏ ਕਿੱਥੇ ਗਏ ਤੇਰੇ ਘਰ ਦੇ ਪੈਰ ਪਸਾਰ ਪਿਆ ਵਿੱਚ ਵੇੜੇ ਚੱਕੋ ਚੱਕੋ ਕਰਦੇ ਜਿ ਜਿੰਨਾ ਪਿੱਛੇ ਪਾਪ ਕਮਾਉਣੇ ਆ ਠੱਗੀਆਂ ਮਾਰਦੇ ਆ ਉਹ ਕੰਟਾ ਵੀ ਨਹੀਂ ਰੱਖਦੇ ਜਦੋਂ ਪ੍ਰਾਂਤ ਤਿਆਗ ਦਿੰਦੇ ਆ ਬੰਦਾ ਕੰਟਾ ਵੀ ਘਰੇ ਨਹੀਂ ਰੱਖਦੇ ਉਹ ਕਹਿੰਦੇ ਕੋਈ ਗੱਲ ਨਹੀਂ ਨੰਗਲਾਂ ਵਾਲੀ ਪੂਆ ਪਰਸੋਂ ਨੂੰ ਆਜੂ ਖੁੱਲਾਂ ਤੇ ਤੇਰਾ ਚੱਕੀਏ ਚੱਕੋ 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 ਛੇਤੀ ਚੱਕੋ ਸੋ ਇਸ ਕਰਕੇ ਭਾਈ ਜਾਣਾ ਕੱਖ ਨਹੀਂ ਇੱਥੋਂ ਕਰਮ ਜਾਣੇ ਨੇ ਚੰਗੇ ਕੰਮ ਕਰਜੋਗੇ ਨਾਲ ਚਾਰ ਬੰਦੇ ਯਾਦ ਕਰ ਲਿਆ ਕਰਨਗੇ ਨਹੀਂ ਤਾਂ ਇੱਥੇ ਪਹਿਲੀਆਂ ਵਰਸੀਆਂ ਮਨਾਉਣ ਦੀ ਪਰਿਵਾਰ ਵੀ ਭੁੱਲ ਜਾਂਦਾ ਪਹਿਲੀ ਵਰਸੀ ਗਰੀਬ ਗਰੀਬ ਦੀ ਗਰੀਬੀ ਨੂੰ ਕੋਈ ਪੀਲਾ ਕਾਰਡ ਬਣਾ ਕੇ ਨੀਲਾ ਕਾਰਡ ਬਣਾ ਕੇ ਹਰਾ ਕਾਰਡ ਬਣਾ ਕੇ ਨਹੀਂ ਦੂਰ ਕਰ ਸਕਦਾ ਗਰੀਬ ਦੀ ਗਰੀਬੀ ਗਰੀਬ ਦਾ ਬੱਚਾ ਖੁਦ ਕਰ ਸਕਦਾ ਹੈ ਦੂਰ ਜੇ ਉਹਨੂੰ ਹੈਲਥ ਤੇ ਕੁਆਲਟੀ ਐਜੂਕੇਸ਼ਨ ਮਿਲ ਜੇ ਉਸ ਤੋਂ ਵੱਡਾ ਕੋਈ ਪੁੰਨ ਨਹੀਂ ਸਿੱਖਿਆ দান ਤੋਂ ਵੱਡਾ ਕੋਈ ਪੁੰਨ ਨਹੀਂ ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਸੰਸਥਾ ਕਿੰਨੇ ਸਾਲਾਂ ਤੋਂ ਇਹ ਕਰਦੀ ਆ ਰਹੀ ਹੈ ਕਾਲਜੇਸ ਦੇ ਵਿੱਚ ਸਕੂਲਾਂ ਦੇ ਵਿੱਚ ਸਿੱਖਿਆ ਦਾ ਪ੍ਰਚਾਰ ਔਰ ਕੁਆਲਿਟੀ ਸਿੱਖਿਆ ਦਾ ਪ੍ਰਚਾਰ ਫਿਰ ਦੂਜਾ ਆ ਗਿਆ ਹੈਲਥ ਪੀਜੀਆ ਗੱਡੀ ਜਾਂਦੀ ਹੈ ਲੰਗਰ ਵਾਲੀ ਹਰ ਰੋਜ਼ ਅੱਜ ਜ਼ਮਾਨਾ ਹੈ ਪੁੱਤ ਪਿਓ ਨੂੰ ਰੋਟੀ ਨਹੀਂ ਖਵਾਉਂਦਾ ਔਲਾਦ ਮਾਪਿਆਂ ਨੂੰ ਰੋਟੀ ਨਹੀਂ ਖਵਾਉਂਦੀ ਇੱਥੋਂ ਗੱਡੀਆਂ ਭਰ ਕੇ ਉਹਨਾਂ ਜਿਹੜੇ ਜਿਨ੍ਹਾਂ ਨੂੰ ਜਿੰਨੇ ਦਾ ਇਲਾਜ ਚੱਲ ਰਿਹਾ ਹੈ ਜਾਂ ਉਹਨਾਂ ਦੇ ਰਿਸ਼ਤੇਦਾਰ ਉਹਨਾਂ ਵਾਸਤੇ ਇੱਥੇ ਇਤੋਂ ਲੰਗਰ ਜਾ ਰਿਹਾ ਹੈ ਕਿਸੇ ਕੀਮਤ 'ਚ ਇਸ ਸੇਵਾ ਦੀ ਕਿਸੇ ਕਰੰਸੀ 'ਚ ਮੁੱਲ ਨਹੀਂ ਪਾਇਆ ਜਾ ਸਕਦਾ ਕਹਿੰਦਾ ਮਾਂ ਉਦੋਂ ਬਹੁਤ ਰੋਂਦੀ ਸੀ ਜਦੋਂ ਛੋਟਾ ਮੁੰਡਾ ਰੋਟੀ ਨਹੀਂ ਸिखਾਂਦਾ ਬੱਚਾ ਸੀ ਜਦੋਂ ਮਾਂ ਉਦੋਂ ਬਹੁਤ ਰੋਂਦੀ ਸੀ ਜਦੋਂ ਛੋਟਾ ਮੁੰਡਾ ਰੋਟੀ ਨਹੀਂ ਖਾਂਦਾ ਮਾਂ ਅੱਜ ਵੀ ਬਹੁਤ ਰੋਂਦੀ ਐ ਕਿਉਂਕਿ ਛੋਟਾ ਮੁੰਡਾ ਰੋਟੀ ਨਹੀਂ ਦਿੰਦਾ ਆ ਹਾਲਤ ਹੋ ਵੀ ਸਕੀ ਅਨਾਥ ਆਸ਼ਰਮ ਖੁੱਲ ਗਏ ਬਿਰਧ ਆਸ਼ਰਮ ਖੁੱਲ ਗਏ ਜਿਹੜੇ ਸਮਾਜ ਦੇ ਵਿੱਚ ਬਿਰਧ ਆਸ਼ਰਮ ਖੁੱਲ ਜਾਣ ਜਿਆਦਾ ਸੰਖਿਆ 'ਚ ਇਹਦਾ ਮਤਲਬ ਉੱਥੋਂ ਦੇ ਜਿਹੜੇ ਲੋਕ ਨੇ ਪੱਥਰ ਦਿਲ ਹੋ ਗਏ ਉਹ ਆਪਣੇ ਮਾਪਿਆਂ ਦੀ ਸੇਵਾ ਨਹੀਂ ਕਰ ਸਕਦੇ ਕਹਿੰਦੇ ਆ ਕਿ ਜਿਹਦੇ ਘਰੇ ਮਾਪੇ ਨੇ ਬਜ਼ੁਰਗ ਉਹਨਾਂ ਨੂੰ ਤੀਰਥਾਂ ਤੇ ਜਾਣ ਦੀ ਲੋੜ ਨਹੀਂ ਪੈਂਦੀ ਆਹ ਸੰਸਥਾ ਤਾਂ ਪਤਾ ਹੀ ਨਹੀਂ ਕਿੰਨੇ ਤੀਰਥ ਹਰ ਰੋਜ਼ ਕਰਾਉਂਦੀ ਆ ਆਪਾਂ ਸਾਰੇ ਕਿਸਮਤ ਵਾਲੇ ਆ ਕਿ ਇੱਥੇ ਬੈਠ ਕੇ ਆਪਾਂ ਗੱਲਾਂ ਕਰ ਰਹੇ ਆ ਮਨੁੱਖਤਾ ਦੀ ਭਲਾਈ ਦੀ ਫਿਰ ਮੈਂ ਮੈਨੂੰ ਯਾਦ ਆ ਇਹ ਗੱਲ ਬੇਜ਼ੁਬਾਨੇ ਪੰਛੀਆਂ ਤੇ ਜਾਨਵਰਾਂ ਵਾਸਤੇ ਵੀ ਖੁਰਾਕ ਦਾ ਪਾਣੀ ਦਾ ਪੀਣ ਦਾ ਪ੍ਰਬੰਧ ਕਰਨਾ ਇਹ ਬਹੁਤ ਵੱਡੀ ਗੱਲ ਆ ਕੁਦਰਤ ਵੱਲੋਂ ਸ਼ਾਇਦ ਸੰਯੋਗ ਹੀ ਕਹਿ ਲੋ ਕਿ ਮੈਂ ਆਪਣੇ ਘਰੇ ਜਦੋਂ ਤੋਂ ਮੈਂ ਆਪਣੇ ਪਿੰਡੋਂ ਬਾਹਰ ਨਿਕਲਿਆ ਤਾਂ ਮੈਂ ਅੱਜ ਵੀ ਆਪਣੇ ਘਰੇ ਸਤਨਾਜਾ ਪਾ ਕੇ ਜਿਹੜੀ ਜਿਹੜਾ ਲਓ ਲਓ ਦੇ ਚ ਖੰਡਾ ਕੇ ਪੰਜ ਛੇ ਪਾਣੀ ਠੰਡੇ ਪਾਣੀ ਵਾਲੇ ਪੌਟ ਰੱਖਿਓ ਇਹਨੇ ਹਰ ਰੋਜ਼ ਕੁੱਗੀਆਂ ਗਟਾਰਾਂ ਚਿੜੀਆਂ ਮੋਰ ਉੱਥੋਂ ਪਾਣੀ ਪੀਂਦੇ ਨੇ ਸਤਨਾਜਾ ਆਪਣਾ ਆਪਣਾ ਆਖਰਾ ਕੇ ਫੇਸ ਉੱਪਰ ਸੁਬਾਨੇ ਨੇ ਉਹ ਫਿਰ ਪਰਮਾਨੰਦ ਕਹਿੰਦੇ ਨੇ ਕਿ ਜਿਹੜਾ ਚੁੰਝ ਦਿੰਦਾ ਹੈ ਉਹ ਫਿਰ ਚੋਗਾ ਵੀ ਦਵਾ ਦਿੰਦਾ ਹੈ ਜਿਹਨੇ ਚੁੰਝ ਦੇ ਦਿੱਤੀ ਤਾਂ ਨਹੀਂ ਚੋਗਾ ਹੋਊਗਾ ਔਰ ਚੁੰਝ ਵੀ ਫਿਰ ਚੋਗੇ ਦੇ ਹਿਸਾਬ ਨਾਲ ਦੁੰਦਾ ਹੈ ਕਈ ਜਾਨਵਰਾਂ ਦੀ ਚੁੰਝ ਬਹੁਤ ਵੱਡੀ ਹੁੰਦੀ ਹੈ ਕਿਉਂਕਿ ਉਹਨੇ ਚੋਗਾ ਥੱਲੋਂ ਕੱਢਣਾ ਹੁੰਦਾ ਹੈ ਚਿੜੀ ਦਾ ਚਿੜੀ ਦੀ ਚੁੰਝ ਇੰਨੀ ਕੁ ਹੁੰਦੀ ਹੈ ਕਿ ਉਹਦਾ ਚੋਗਾ ਉੱਪਰ ਹੀ ਪਿਆ ਹੁੰਦਾ ਹੈ ਸੋ ਉਹ ਤੋਂ ਵੱਡਾ ਸ਼ਕਤੀਵਾਨ ਕੋਈ ਹੋ ਨਹੀਂ ਸਕਦਾ ਔਰ ਥੱਲੇ ਆ ਕੇ ਸਵਾਮੀ ਜੀ ਵਰਗੇ ਲੋਕ ਤੁਹਾਡਾ ਜਿਹੜਾ ਸਮਾਵਾਂ ਜਾਂ ਤੁਹਾਡਾ ਜਿਹੜਾ ਦਸਵੰਦ ਹੈ ਉਹ ਪੰਛੀਆਂ ਜਨੌਰਾਂ ਬੇਸਹਾਰਾ ਲੋਕਾਂ ਵਾਸਤੇ ਵਰਤਨੇ ਤੋਂ ਵੱਡਾ ਕੋਈ ਪੁੰਨ ਨਹੀਂ ਹੋ ਸਕਦਾ ਸੋ ਮੈਂ ਤਾਂ ਜਦੋਂ ਵੀ ਮੈਨੂੰ ਕਿਤੇ ਐਮਐਲਏ ਸਾਹਿਬਾਨ ਬੈਠੇ ਨੇ ਕਿਤੇ ਮੌਕਾ ਮਿਲਦਾ ਹੈ ਕਿ ਕਿਤੇ ਕਿਸੇ ਅਸੀ ਜਗ੍ਹਾ ਤੇ ਜਾਣਾ ਜਿੱਥੇ ਬਹੁਤ ਰੋਹਾਨੀ ਰੂਹਾਂ ਆਈਆਂ ਹੋਣਗੀਆਂ بہت مہا سنت مہاپرش آئے ہونگے کوئی پرانے جنم کے پون نے اپنے کے آج جت اج پدارتھ دی زمانے چو بھی اپنا گھر بار اپنی قبیلداری چڈ کے لوکا لوکائی نوں صدارن تے لگے نے اور سا پسا ہی یہ ہے آرتی تا ہی ظلم دے خلاف لڑن دی تے گریبان دے حق چکڑن دی ترتی ہے یہ ترتی آنند پور دی ترتی ہے ਸਾਡੇ ਗੁਰੂਆਂ ਨੇ ਸਾਨੂੰ ਇਹੀ ਦੱਸਿਆ ਗਰੀਬ ਦੇ ਹੱਕ ਚ ਖੜਨਾ ਹੈ ਕਿਉਂਕਿ ਗਰੀਬ ਦੀ ਹਾ ਤੇ ਪ੍ਰਮਾਤਮਾ ਦੀ ਦਰਗਾਹ ਕੋਈ ਬਾਈਪਾਸ ਨਹੀਂ ਸਿੱਧਾ ਰਾਹ ਜਾਂਦਾ ਹੈ ਗਰੀਬ ਦੀ ਹਾ ਨਾ ਲੋ ਕਦੇ ਮੈਂ ਵੀ ਇਹੀ ਅਰਦਾਸ ਕਰਦਾ ਰਹਿਣਾ ਪ੍ਰਮਾਤਮਾ ਅੱਗੇ ਹਰ ਰੋਜ਼ ਸ਼ਾਮ ਸਵੇਰੇ ਕਿ ਪ੍ਰਮਾਤਮਾ ਐਡੀ ਵੱਡੀ ਇੱਜ਼ਤ ਬਖਸ਼ਦੀ ਐਡਾ ਵੱਡਾ ਮਾਣ ਬਖਸ਼ਦਾ ਉਹਦਾ ਬਖਸ਼ਦਾ بس ਹੁਣ ਇੱਕ ਸਮਤ ਬਖਸ਼ੀ ਵੱਲ ਬਖਸ਼ੀ ਕਿ ਮੇਰੇ ਮੇਰੀ ਕਲਮ ਚੋਂ ਕੋਈ ਇਹੋ ਜਿਹਾ ਫੈਸਲਾ ਨਾ ਨਿਕਲੇ ਜਿਹਦੇ ਨਾਲ ਕਿਸੇ ਦੇ ਘਰ ਦਾ ਚੁੱਲ੍ਹਾ ਬੁਝਦਾ ਹੋਵੇ ਇਹੋ ਜਿਹੇ ਫੈਸਲੇ ਜਰੂਰ ਕਰਵਾ ਦੀ ਮੈਥੋਂ ਭਾਵੇਂ ਅੱਧੀ ਰਾਤ ਨੂੰ ਉਠਾ ਕੇ ਜਿਹਦੇ ਨਾਲ ਕਿਸੇ ਘਰ ਦੀ ਕਬੀਲਦਾਰੀ ਲਈ ਤੇ ਚੜਦੀ ਹੋਵੇ ਸੋ ਮੈਂ ਹਰ ਰੋਜ਼ ਹੀ ਅਰਦਾਸ ਕਰਦਾ ਪਰਮਾਤਮਾ ਅੱਗੇ ਕਿ ਪਰਮਾਤਮਾ ਜਿੰਨੀ ਕੀ ਇੱਜ਼ਤ ਬਖਸ਼ੀ ਹੈ ਭਾਵੇਂ ਵਧਾਈ ਨਾ ਪਰ ਇਹ ਤੋਂ ਘਟਣ ਨਾ ਦੇਈ ਕੈਮਰਾ ਕਲੀਅਨ ਨਹੀਂ ਕਿਉਂਕਿ ਕੋਈ ਮੁੱਲ ਨਹੀਂ ਹੈਗਾ ਜੀ ਕੋਈ ਮੁੱਲ ਨਹੀਂ ਹੈਗਾ ਲੋਕਾਂ ਦੇ ਪਿਆਰ ਦਾ ਕਈ ਜਨਮ ਮੈਂ ਹਰ ਸਾਂ ਬਾਅਦ ਵੀ ਧੰਨਵਾਦ ਕਹਿਣ ਲੱਗ ਜਾ ਤਾਂ ਵੀ ਕਿਵੇਂ ਲੱਗ ਜਾਣਗੇ ਮੈਨੂੰ ਲੋਕਾਂ ਦਾ ਧੰਨਵਾਦ ਕਰਨ ਵਾਸਤੇ ਔਰ ਇਸ ਪੱਧਰ ਤੇ ਪ੍ਰਮਾਤਮਾ ਨੇ ਇੱਜ਼ਤ ਮਾਨ ਬਖਸ਼ਿਆ ਲੋਕਾਂ ਚ ਹੀ ਪ੍ਰਮਾਤਮਾ ਬਸ਼ਤ ਪਸਦਾ ਜੀ ਸੋ ਮੈਨੂੰ ਖੁਸ਼ੀ ਹੈ ਜੇ ਇਸ ਗੱਲ ਦੀ ਹੈ ਕਿ ਸਰਕਾਰਾਂ ਇਕੱਲੀਆਂ ਨਹੀਂ ਕਰ ਸਕਦੀਆਂ ਇਹ ਕੰਮ ਜਦੋਂ ਸੰਸਥਾਵਾਂ ਨਾਲ ਆ ਜਾਣ ਜਦੋਂ ਨਾਲ ਇਸ ਤਰ੍ਹਾਂ ਦੀਆਂ ਸੰਸਥਾਵਾਂ ਆ ਕੇ ਕਹਿਣ ਕਿ ਜੀ ਅਸੀਂ ਇੱਥੇ ਕਾਲਜ ਬਣਾਉਣਾ ਹੈ ਤੇ ਸਾਨੂੰ ਥੋੜਾ ਜਿਹਾ ਆ ਐਨਓਸੀ ਚਾਹੀਦੀ ਹੈ ਤੇ ਉਹ ਕਾਲਜ ਦੁੱਗਣਾ ਤਿੱਗਣਾ ਬਣਾ ਕੇ ਅਸੀਂ ਪੇਸ਼ ਕਰਾਂਗੇ ਮੇਰੀ ਅਬਦੀ ਡਿਊਟੀ ਬਣਦੀ ਹੈ ਮੈਂ ਇੱਕ ਟੀਚਰ ਦਾ ਬੇਟਾ ਹਾਂ ਮੈਂ ਐਜੂਕੇਸ਼ਨ ਫੀਲਡ ਦੇ ਵਿੱਚ ਮੈਂ ਕੰਮ ਕਰ ਰਿਹਾ ਹਾਂ ਸਕੂਲ ਬਣਾ ਰਹੇ ਹਾਂ ਹਸਪਤਾਲ ਬਣਾ ਰਹੇ ਹਾਂ ਮੈਂ ਕੋਈ ਇੱਥੇ ਰੈਲੀ ਕਰਨ ਨਹੀਂ ਆਇਆ ਨਹੀਂ ਮੈਂ ਕੋਈ ਚੋਣ ਨਿਸ਼ਾਨ ਜਾਂ ਕੋਈ ਮੈਂ ਤਾਂ ਦਰਸ਼ਨ ਕਰਨ ਆਇਆ ਔਰ ਇਸ ਗੱਲ ਦੀ ਤੁਹਾਨੂੰ ਸਾਰਿਆਂ ਨੂੰ ਮੈਂ ਵਧਾਈ ਦੇਣ ਆਇਆ ਕਿ ਤੁਸੀਂ ਬਹੁਤ ਕਿਸਮਤ ਵਾਲੇ ਹੋ ਜਿਹੜੇ ਜਿਹੜੇ ਚਰਨਾ ਚ ਤੁਸੀਂ ਬੈਠੇ ਹੋ ਇੱਥੋਂ ਵਿਦਿਆ ਵਿਚਾਰੀ ਤਪ ਪਰਉਪਕਾਰੀ ਤੇ ਇੱਥੋਂ ਆਪਾਂ ਖੇਤ ਚ ਬਾੜੀ ਕਰਨ ਵੇਲੇ ਥੋੜੀ ਜੀ ਕਣਕ ਛੱਡ ਦਿੰਨੇ ਆ ਥੋੜਾ ਜਿਹਾ ਬਾਜਰਾ ਥੋੜਾ ਜਿਹਾ ਜਿਹੜਾ ਫਸਲ ਹੈ ਉਹਦਾ ਹਿੱਸਾ ਛੱਡ ਦਿੰਨੇ ਆ ਕਿ ਬੇਜ਼ਬਾਨੇ ਜਨੌਰ ਖਾ ਲੈਣਗੇ ਆਪਾਂ ਉਹ ਲੋਕ ਆ ਜੀ ਸਾਨੂੰ ਤਾਂ ਗੁਰੂ ਸਾਹਿਬ ਨੇ 20 ਰੁਪਏ ਦਾ ਲੰਗਰ ਬਖਸ਼ਿਆ ਸੀ ਉਹ 20 ਰੁਪਏ ਦੀ ਐਫ ਡੀ ਰਹਿੰਦੀ ਦੁਨੀਆ ਤੱਕ ਰਹੋਗੇ ਉਹ ਮੁੱਕਣੀ ਨਹੀਂ ਦੁਨੀਆ ਭਰ ਚ ਕੋਈ ਕੋਈ ਆਫਤ ਆ ਜਾਏ ਕੋਈ ਜੰਗ ਲੱਗ ਜਾਏ ਕੋਈ ਭੁਚਾਲ ਆ ਜਾਏ ਬਾਕੀ ਇੰਟਰਨੈਸ਼ਨਲ ਸੰਸਥਾਵਾਂ ਪਹੁੰਚਣ ਨਾ ਪਹੁੰਚਣ ਸਾਡਾ ਗੁਰੂ ਨਾਨਕ ਸਾਹਿਬ ਦਾ ਲੰਗਰ ਜ਼ਰੂਰ ਲੱਗ ਜਾਂਦਾ ਉੱਥੇ ਸਭ ਤੋਂ ਪਹਿਲਾਂ ਇਹ ਸਾਨੂੰ ਬਖਸ਼ਿਸ਼ ਹੈ ਪਰਮਾਤਮਾ ਦੀ ਇਹ ਧਰਮੀ ਨੂੰ ਬਖਸ਼ਿਸ਼ ਹੈ ਸੋ ਆਚਾਰੀਆ ਸਵਾਮੀ ਚੇਤਨਾਨੰਦ ਜੀ ਮੈਨੂੰ ਅਸ਼ੀਰਵਾਦ ਦਿੱਤਾ ਉਹਨਾਂ ਨੇ ਔਰ ਉਹਨਾਂ ਨੇ ਵੀ ਮੈਨੂੰ ਹੁਣ ਇਹੀ ਕਿਹਾ ਕਿ ਤੁਸੀਂ ਜੋ ਕਰ ਰਹੇ ਹੋ ਬਸ ਓਨੈਸਟੀ ਨਾਲ ਕਰਦੇ ਰਹੋ ਇਸ ਤੋਂ ਵੱਡਾ ਅਸ਼ੀਰਵਾਦ ਕੀ ਮਿਲ ਸਕਦਾ ਹੈ ਇਮਾਨਦਾਰੀ ਤੋਂ ਵੱਡਾ ਕੋਈ ਦੌਲਤ ਨਹੀਂ ਹੈਗੀ ਇਮਾਨਦਾਰੀ ਤੋਂ ਵੱਡੀ ਜੇ ਕਿਸੇ ਨੂੰ ਮਿਲ ਜੇ ਲੋਕ ਛੇਤੀ ਛੇਤੀ ਆਪਣੇ ਦਿਲਾਂ 'ਚ ਜਗ੍ਹਾ ਨਹੀਂ ਦਿੰਦੇ ਲੋਕਾਂ ਦੇ ਦਿਲਾਂ 'ਚ ਜਗ੍ਹਾ ਬਣਾਉਣ ਵਾਸਤੇ ਕਾਲਣਾ ਕਾਲਣੀਆਂ ਪੈਂਦੀਆਂ ਨੇ ਤਾਂ ਲੋਕ ਜਿਹੜੇ ਨੇ ਉਹ ਤੁਹਾਨੂੰ ਜਗ੍ਹਾ ਦਿੰਦੇ ਆ ਸਵਾਮੀ ਜੀ ਵਰਗੇ ਆ ਜਿਹੜੇ ਸਾਰੇ ਆ ਰੂਹਾਂ ਬੈਠੀਆਂ ਨੇ ਇਹਨਾਂ ਨੇ ਕਾਲਣਾ ਕਾਲੀਆਂ ਹੋਈਆਂ ਨੇ ਤਾਂ ਆਪਣੀ ਆਪਣੀ ਜਗ੍ਹਾ ਤੇ ਇਹਨਾਂ ਦੀ ਮੰਨਤਾ ਹੈ ਮੰਨਤਾ ਕੀ ਹੈ ਕਿ ਗੁਰੂ ਜੀ ਰਾਹ ਦੱਸ ਦੋ ਗੁਰੂ ਜਦੋਂ ਰਾਹ ਦਸੇਰੇ ਹੋਣ ਸ਼ਹੀਦ ਜਦੋਂ ਸਾਨੂੰ ਆਜ਼ਾਦੀਆਂ ਲੈਣ ਵਾਸਤੇ ਆਪਣੀਆਂ ਜਵਾਨੀਆਂ ਲੇਖੇ ਲਈਆਂ ਹੁਣ ਦੇਸ਼ ਦੇ ਫਿਰ ਉਹ ਤੋਂ ਉਹ ਤੋਂ ਵੱਡਾ ਕੌਮ ਉਹ ਤੋਂ ਵੱਡੀ ਕੌਮ ਕਿਸਮਤ ਵਾਲੀ ਨਹੀਂ ਹੋ ਸਕਦੀ ਇੱਕ ਰਾਜਾ ਸੀ ਰਾਜਾ ਸੀ ਰਾਜੇ ਨੇ ਬੁਲਾਏ ਸਾਰੇ ਵਜ਼ੀਰ ਕਿ ਮੇਰੀ ਮਹਿਮਾ ਕਿਵੇਂ ਹੋ ਸਕਦੀ ਹੈ ਲੋਕ ਮੇਰੀ ਪੱਲੇ ਵੱਲੇ ਕਿਵੇਂ ਕਰ ਸਕਦੇ ਨੇ ਉਹ ਕਹਿੰਦੇ ਜੀ ਆਪਦੇ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਨੂੰ ਖੋਲ ਦੋ ਥੋੜੀ ਬੱਲੇ ਵੱਲੇ ਹੋ ਜਾਊਗੀ ਇੱਕ ਫਕੀਰ ਨੂੰ ਪਤਾ ਲੱਗ ਗਿਆ ਕਿ ਰਾਜਾ ਪੈਸੇ ਦਾ ਮਾਣ ਕਰਦਾ ਹੈ ਕਹਿੰਦਾ ਕੋਈ ਗੱਲ ਨਹੀਂ ਅਨਾਉਂਸਮੈਂਟ ਕਰਤੀ ਕਿ ਇੱਥੇ ਰਾਜਾ ਆਪਣੇ ਖਜ਼ਾਨੇ ਦਾ ਮੂੰਹ ਖੋਲੂਗਾ ਲਾਈਨ ਲੱਗ ਕੇ ਆ ਜਾਓ ਉਹ ਫਕੀਰ ਵੀ ਲਾਈਨ 'ਚ ਲੱਗ ਗਿਆ ਲੋਕਾਂ ਨੂੰ ਮੋਹਰਾਂ ਸੋਨਾ ਬੰਡੀਗੇ ਬੰਡੀਗੇ ਲੰਬੀ ਲਾਈਨ ਸੀ ਜਦੋਂ ਫਕੀਰ ਦੀ ਵਾਰੀ ਆਈ ਉਹਨੇ ਆਖਿਆ ਜੀ ਮੈਂ ਤਾਂ ਵਾਰੀ ਤਾਂ ਆ ਗਈ ਆਹ ਵਿਚਾਰਾ ਭਖਾਰੀ ਬੈਠਾ ਇੱਕ ਆਜਾ ਬੰਦਾ ਹੈ ਹੈਂਡੀਕੈਪਟ ਹੈ ਜਿੱਦਾਂ ਉਹ ਜੇ ਲਾਈਨ ਚ ਵੀ ਨਹੀਂ ਲੱਗਿਆ ਇਹ ਤਾਂ ਬਾਰੀ ਬਹੁਤ ਲੇਟ ਆਉ ਉਹਨੇ ਕੀ ਕੀਤਾ ਆਪ ਆਵਦੇ ਵਾਲੀ ਜਗਾ ਉਹ ਪੁਕਾਰ ਇਹਨੂੰ ਦੇਤੀ ਉਹ ਜਿਹੜਾ ਅਪਾਹਜ ਸੀ ਕਹਿੰਦੇ ਮੇਰੀ ਥਾਂ ਤੇ ਤੂੰ ਲੈ ਲੈ ਮੈਂ ਦੁਵਾਰੇ ਆ ਜਾਨਾ ਦੁਵਾਰੇ ਲਾਈਨ ਚ ਲੱਗ ਗਿਆ ਜੂ ਦੁਵਾਰੇ ਵਾਰੀ ਆਈ ਫੇਰ ਕੋਈ ਨਾ ਕੋਈ ਬੈਠਾ ਸੀ ਬੇਸਹਾਰਾ ਕਹਿੰਦਾ ਯਾਰ ਤੂੰ ਤਾਂ ਲਾਈਨ ਚ ਵੀ ਨਹੀਂ ਲੱਗਿਆ ਤੂੰ ਆ ਜਾ ਮੇਰੀ ਜਗ੍ਹਾ ਤੇ ਆ ਜਾ ਮੈਂ ਦੁਵਾਰੇ ਲਾਈਨ ਚ ਲੱਗ ਜਾਨਾ ਜਦੋਂ 15 20 ਵਾਰੀ ਐਦਾਂ ਕੀਤਾ ਸਾਰੇ ਸ਼ਹਿਰ ਚ ਰਾਜੇ ਦਾ ਕੋਈ ਨਾਂ ਹੀ ਨਾ ਲਵੇ ਉਹ ਫਕੀਰ ਦੀ ਬੱਲੇ ਬੱਲੇ ਕਿ ਇੱਕ ਬੰਦਾ ਯਾਰ ਆਪਦੀਆਂ ਵਾਰੀਆਂ ਹੀ ਦੇਈ ਜਾਂਦਾ ਹੈ ਕਮਾਲ ਹੈ ਫੇਰ ਲਾਈਨ 'ਚ ਲੱਗ ਜਾਂਦਾ ਹੈ ਵਾਰੀਆਂ ਉਹ ਰਾਜੇ ਨੂੰ ਕਿਸੇ ਨੇ ਦੱਸਿਆ ਕਿ ਐ ਹੋ ਗਿਆ ਰਾਜਾ ਬੜਾ ਗੁੱਸੇ 'ਚ ਹੋਇਆ ਕਹਿੰਦਾ ਯਾਰ ਖਜ਼ਾਨਾ ਮੈਂ ਲਟਾ ਰਿਹਾ ਬੱਲੇ ਬੱਲੇ ਫਕੀਰ ਦੀ ਹੋਈ ਜਾਂਦੀ ਹੈ ਕੋਈ ਨਹੀਂ ਕਹਿੰਦਾ ਮੈਂ ਆਪ ਵੰਡਾਂ ਰਾਜਾ ਆਪ ਵੰਡਣ ਲੱਗ ਗਿਆ ਉਹ ਫਕੀਰ ਦੀ ਜਦੋਂ ਵਾਰੀ ਆਈ ਫਕੀਰ ਨੇ ਫੇਰ ਕਿਸੇ ਨੂੰ ਕਹਿਤਾ ਕਹਿੰਦਾ ਵੀ ਤੂੰ ਆ ਜਾ ਤੂੰ ਆ ਜਾ ਮੈਂ ਬਾਦ ਦੁਆਰੇ ਆ ਜੰਦਾ ਉਹ ਰਾਜਾ ਕਹਿੰਦਾ ਗੱਲ ਸੁਣ ਬਾਬਾ ਤੂੰ ਸਵੇਰ ਦਾ ਲੱਗਿਆ ਇਹ ਕੰਮ ਕਰਨ ਜਦੋਂ ਤੇਰੀ ਵਾਰੀ ਆਉਂਦੀ ਹੈ ਤੂੰ ਕਿਸੇ ਹੋਰ ਨੂੰ ਦੇ ਦਿੰਦਾ ਹੈ ਤੇ ਫੇਰ ਲਾਈਨ 'ਚ ਲੱਗ ਜਾਂਦਾ ਹੈ ਇਹ ਤੇਰੇ ਤੇ ਕਾਰਵਾਈ ਹੋਊ ਕਹਿੰਦਾ ਗੱਲ ਸੁਣੋ ਮਹਾਰਾਜ ਸਾਹਿਬ ਦੋਨੇ ਇੱਕੋ ਜਿਹੇ ਆ ਕਹਿੰਦੇ ਕਿਵੇਂ ਕਹਿੰਦਾ ਤੇਰੇ ਕੋਲੇ ਖਜ਼ਾਨਾ ਹੈ ਮੇਰੇ ਕੋਲੇ ਵਾਰੀ ਹੈ ਤੂੰ ਖਜ਼ਾਨਾ ਵੰਡੀ ਜਨੈ ਮੈਂ ਵਾਰੀ ਵੰਡੀ ਜਨੈ ਦੇਖਦੇ ਆਂ ਕਿਦੀ ਪਹਿਲਾਂ ਜਿਹੜੀ ਆ ਸਲਤਨਤ ਖਤਮ ਹੁੰਦੀ ਐ ਵਾਰੀਆਂ ਕਿ ਕਦੋਂ ਮੁੱਕੜ ਗਈਆਂ ਜੀ ਕਹਿੰਦਾ ਤੂੰ ਖਜ਼ਾਨਾ ਵੰਡ ਦੇ ਦੇਖਦੇ ਆਂ ਤੇਰਾ ਖਜ਼ਾਨਾ ਪਹਿਲਾਂ ਮੁੱਕਦਾ ਜਾਂ ਮੇਰੀ ਵਾਰੀ ਪਹਿਲਾਂ ਮੁੱਕਦੀ ਐ ਸੋ ਇਹ ਫਕੀਰ ਜਿਹੜੇ ਲੋਕ ਭਗਤ ਲੋਕ ਨੇ ਇਹ ਵਾਰੀਆਂ ਵੰਡਦੇ ਆਪਣੀਆਂ ਕਿ ਭਾਈ ਤੁਸੀਂ ਤੁਸੀਂ ਆਓ ਪੂਰੇ ਤੁਸੀਂ ਪੜੋ ਤੁਸੀਂ ਜੱਜ ਬਣੋ ਤੁਸੀਂ ਡੀਸੀ ਲੱਗੋ ਤੁਹਾਡੇ ਬੱਚੇ ਅੱਗੇ ਆਉਣ ਤੁਹਾਡਾ ਇਲਾਜ ਅਸੀਂ ਕਰਾਵੇਂ ਵਾਰੀਆਂ ਦਿੰਦੇ ਆਂ ਸੋ ਇੱਕ ਪਾਸੇ ਖਜ਼ਾਨਾ ਇੱਕ ਪਾਸੇ ਫਕੀਰ ਦੀ ਵਾਰੀ ਵੱਡਾ ਕੌਣ ਹੈ ਫਕੀਰ ਦੀ ਵਾਰੀ ਉਹ ਕਹਿੰਦਾ ਤੂੰ ਇਹ ਵੰਡੀ ਜਨਾ ਮੇਰੇ ਕੋਲ ਵਾਰੀ ਹੈ ਮੈਂ ਵਾਰੀਆਂ ਵੰਡੀ ਜਨਾ ਆਹੀ ਆਪਣੇ ਚ ਫਰਕ ਹੈ ਕਹਿੰਦਾ ਸੋ ਸਾਨੂੰ ਬੜਾ ਵਿਰਸਾ ਪਿਆ ਸਾਡੇ ਕੋਲੇ ਪੜਨ ਨੂੰ ਬੱਚਿਆਂ ਨੂੰ ਪੜਾਓ ਮੈਂ ਮਾਵਾਂ ਪੈਣਾ ਬਹੁਤ ਭਾਰੀ ਗਿਣਤੀ ਚ ਆਈਆਂ ਨੇ ਤੁਹਾਡੇ ਬਿਨਾ ਚੁੱਲ੍ਹਾ ਨਹੀਂ ਚੱਲ ਸਕਦਾ ਤੁਹਾਡੇ ਬਿਨਾ ਦੇਸ਼ ਵੀ ਨਹੀਂ ਚੱਲ ਸਕਦਾ ਬੱਚਿਆਂ ਨੂੰ ਪੜਾਓ ਔਰ ਇਸ ਗੱਲ ਦੀ ਗਾਰੰਟੀ ਹੈ ਗੁਰੂ ਸਾਹਿਬ ਦਾ ਸ਼ਹੀਦਾਂ ਦਾ ਸਵਾਮੀ ਭਗਤ ਫਕੀਰ ਲੋਕਾਂ ਦਾ ਅਸ਼ੀਰਵਾਦ ਹੈ ਕਿ ਜੇ ਤੁਹਾਡੇ ਬੱਚੇ ਪੜਨਗੇ ਉਹਨਾਂ ਦੀ ਵਾਰੀ ਬਿਲਕੁਲ ਇਮਾਨਦਾਰੀ ਨਾਲ ਆਊਗੀ ਇੱਕ ਗਲੀ ਵਾਲਾ ਪੈਸਾ ਵੀ ਰਿਸ਼ਵਤ ਨਹੀਂ ਹੋਊਗੀ ਕਿਸੇ ਨੂੰ ਸ਼ਿਫਾਰਿਸ਼ ਲਾਉਣ ਦੀ ਲੋੜ ਨਹੀਂ ਪਊਗੀ ਇਹ ਨਹੀਂ ਹੋ ਸਕਦਾ ਕਿ 500 ਨੰਬਰ ਦਾ ਪੇਪਰ ਹੈ 490 ਵਾਲੀ ਕੋਈ ਕੁੜੀ ਇਸਕ